ਗੋਲੀ ਲੈਣੀ ਆ, ਸਿਰ ਬਾਹਲਾ ਦੁਖੀ ਜਾਂਦਾ ਮੇਰਾ ਤਾਂ, ਕੀ ਕਰਾਂ?
ਮੰਮੀ।
ਹਾਂ।
ਉਹ ਨਾ ਮੇਰਾ ਅੱਜ ਰਿਜ਼ਲਟ ਆ ਰਿਹਾ ਹੈਗਾ, ਮੈਂ ਰਿਜ਼ਲਟ ਸੁਣਨ ਜਾਣਾ ਗਾ।
ਰਿਜ਼ਲਟ ਆ ਰਿਹਾ?
ਹਾਂ।
ਅੱਛਾ, ਸੱਚ ਕਹਿ ਰਹੀ ਹੈ ਕਿ ਝੂਠ ਹੈ?
ਨਹੀਂ ਮੰਮੀ, ਮੈਂ ਕਦੇ ਅੱਗੇ ਝੂਠ ਬੋਲਿਆ ਤੈਨੂੰ?
ਨਹੀਂ, ਜਿੰਨੀਆਂ ਗੱਲਾਂ ਹੋਈਆਂ ਸਾਰੀਆਂ ਤਾਂ ਝੂਠ ਹੀ ਨਿਕਲੇ ਨੇ, ਸੱਚ ਤੂੰ ਬੋਲਿਆ ਵੀ ਕਦੋਂ ਆ?
ਸੱਚੀ ਮੰਮੀ, ਅੱਜ ਰਿਜ਼ਲਟ ਆ ਰਿਹਾ, ਅੱਜ ਤਾਂ ਸ਼ੁਭ ਸ਼ੁਭ ਬੋਲ ਪੋ ਕਮ ਸੇ ਕਮ।
ਚੰਗਾ ਜਾ, ਦਫਾ ਹੋ ਜਾ, ਤੇ ਸਿਰ ਢੱਕ ਰੱਖ ਕੇ ਰੱਖਿਆ ਕਰ, ਠੀਕ ਹੈ ਨਾ? ਲੋਕ ਤਾਂ ਊਈਂ ਨਹੀਂ ਮਾਨ ਹੁੰਦੇ।
ਲੈ ਮੰਮੀ, ਫਿਰ ਇਹਦੇ ਨਾਲ
ਸਿਰ ਤੇ ਚੁੰਨੀ ਲੈ ਕੇ ਜਾਇਆ ਕਰ, ਚੁੰਨੀ ਨਾਲ ਧੀ ਭੈਣ ਦੀ ਇੱਜ਼ਤ ਹੁੰਦੀ ਹੈ, ਠੀਕ ਹੈ?
ਚੱਲ ਠੀਕ ਹੈ ਮੰਮੀ।
ਹਾਂ।
ਹੁਣ ਮੈਨੂੰ ਲੇਟ ਨਾ ਕਰਾਈ ਜਾਓ।
ਜਾ ਵਗ ਜਾ। ਇਹ ਵੀ ਬਾਹਲੀ ਆ ਗਈ ਸੀ। ਹਾਂ। ਆਹ ਟਾਈਮ ਹੋ ਗਿਆ, ਮੈਂ ਮਰ ਜਾ। ਪਰਛਾਵੇਂ ਢਲ ਗਈ ਕੁੜੀ, ਕੁੜੀ ਤਾਂ ਹਾਲੇ ਤੱਕ ਵੀ ਨਹੀਂ ਆਈ। ਆ ਵੇਲਾ, ਉਹ ਤਾਂ ਕਹਿੰਦੀ ਮੈਂ ਰਿਜ਼ਲਟ ਸੁਣ ਕੇ ਆਉਣੀ ਆ। ਰਿਜ਼ਲਟ ਸੁਣ ਤੇ ਇੰਨਾ ਟਾਈਮ, ਰਿਜ਼ਲਟ ਕੀ ਨਾ ਹੋਇਆ ਤਾਂ ਪਹਾੜ ਬਣ ਗਿਆ। ਹੁਣ ਤਾਂ ਉਹਨੇ ਆ ਜਾਣਾ ਸੀ, ਮੈਨੂੰ ਤਾਂ ਹੋਰ ਹੀ ਟੈਨਸ਼ਨ ਖੜੀ ਲੱਗ ਗਈ। ਹੁਣ ਕੀ ਕਰਾਂ? ਫੋਨ ਫਾਨ ਵੀ ਆਪਦਾ ਉਹ ਨਾਲ ਹੀ ਲੈ ਗਈ ਹੈ ਮੇਰੇ ਹਿਸਾਬ 'ਚ। ਹੁਣ ਮੈਨੂੰ ਤਾਂ ਲੱਗਦਾ ਵੀ ਕੋਈ ਸਹੇਲੀ ਹੈ, ਉਹਨੂੰ ਫੋਨ ਕਰਕੇ ਪੁੱਛਦੀ ਹਾਂ। ਹਾਏ ਰੱਬਾ, ਇੱਥੇ ਹੋਰ ਹੀ ਨਾ ਪੰਗਾ ਪਈ ਜੇ। ਕੀ ਕਰੂੰ? ਫੋਨ ਲਾਉਂਦੀ ਹਾਂ ਮੈਂ। ਨੰਬਰ ਤਾਂ ਆ ਗਿਆ, ਸ਼ੁਕਰ ਹੈ। ਹੈਲੋ, ਹੈਲੋ, ਹਾਂ ਜੱਸੀ, ਕਿਵੇਂ ਆ ਪੁੱਤ? ਅੱਛਾ, ਮੈਂ ਤਾਂ ਠੀਕ ਆ। ਤੇ ਤੂੰ ਤੇ ਰੀਤ ਇਕੱਠੀਆਂ ਹੋ? ਹੈਂ? ਤੂੰ ਕੱਲੀ ਐ? ਨਾ ਰੀਤ, ਅੱਜ ਤੁਹਾਡਾ ਰਿਜ਼ਲਟ ਨਹੀਂ ਹੈਗਾ? ਹਾਏ, ਉਹ ਤਾਂ ਕਹਿੰਦੀ ਮੈਂ ਰਿਜ਼ਲਟ ਸੁਣਨ ਜਾਂਦੀ ਆ। ਉਹ ਤਾਂ ਅੱਜ ਕਹਿੰਦੀ ਸੀ। ਅੱਛਾ, 10 ਤਰੀਕ ਦਾ ਹੈ। ਹਾਂ, ਫਿਰ ਮਤਲਬ ਤੇਰੇ ਕੋਲ ਆਈ ਨਹੀਂ? ਅੱਛਾ, ਚੱਲ ਕੋਈ ਨਾ, ਕੋਈ ਗੱਲ ਨਹੀਂ, ਮੈਂ ਫੋਨ ਕੱਟਦੀ ਆ। ਹਾਏ ਰੱਬਾ, ਕਿਹੜਾ ਰਿਜ਼ਲਟ? ਮੈਨੂੰ ਤਾਂ ਲਾ ਹੋਰ ਹੀ ਸਿਆਪਾ ਖੜਾ ਹੋ ਗਿਆ। ਮੈਨੂੰ ਤਾਂ ਲੱਗਦਾ ਹੈ ਚੰਦ ਚੜ੍ਹ ਗਿਆ, ਜਿਹੜਾ ਮੈਂ ਸੋਚਦੀ ਸੀ। ਮੇਰਾ ਤਾਂ ਕਾਲਾ ਮੂੰਹ ਕਰ ਗਈ ਉਹ ਤਾਂ।
ਦੀਪ, ਮੈਂ ਤੈਨੂੰ ਐਂ ਕਹਿੰਦੀ ਸੀ, ਆਪਾਂ ਸਹੀ ਤਾਂ ਕੀਤਾ ਨਾ ਜੋ ਕੁਝ ਕੀਤਾ ਹੈ?
ਹੂੰ ਹੂੰ ਉਹ ਯਾਰ ਜੰਮਾ ਸਹੀ ਕੀਤਾ, ਆਪਾਂ ਪਿਆਰ ਕੀਤਾ, ਕੋਈ ਗੁਨਾਹ ਤਾਂ ਨਹੀਂ ਕੀਤਾ। ਆ ਜਾ, ਬਹਿ ਜਾ ਇੱਥੇ।
ਆ ਕਿੱਥੇ ਬਾੜਤਾ ਮੈਨੂੰ ਲਿਆ ਕੇ ਦੀਪ ਨੇ?
ਦੀਪ, ਘਰ ਆਪਣਾ ਘਰ ਆ ਖੰਡ, ਬਹਿ ਜਾ।
ਤੂੰ ਤਾਂ ਕਹਿੰਦਾ ਸੀ ਮੈਨੂੰ ਮੇਰੀ ਕੋਠੀ ਪਾਈ ਹੋਈ ਆ।
ਓਹੋ ਕਮਲੀ, ਤੂੰ ਸਮਝਦੀ ਨਹੀਂ। ਓਏ ਆਪਾਂ ਕੋਠੀ ਪਾਉਣੀ ਆ, ਇਸੇ ਕਰਕੇ ਘਰ ਨਹੀਂ ਪਾਇਆ ਵੀ ਘਰ ਤੇ ਪੈਸੇ ਲਾਵਾਂਗੇ ਫਿਰ ਕੋਠੀ ਤੇ ਲਾਵਾਂਗੇ। ਆਪਾਂ ਤਾਂ ਕਰਕੇ ਇਹ ਰੱਖ ਲਿਆ। ਹੁਣ ਆਹ ਜਦੋਂ ਕਣਕ ਵਿਕ ਗਈ, ਹੁਣ ਆਪਾਂ ਕੋਠੀ ਪਾ ਲਾਂਗੇ।
ਚੱਲ ਕੋਈ ਨਾ।
ਕੋਠੀਆਂ ਕਾਠੀਆਂ ਨਾ ਵੇਖ, ਤੂੰ ਪਿਆਰ ਵੇਖ।
ਚੱਲ ਉਹ ਤਾਂ ਗੱਲ ਤੇਰੀ ਸਹੀ ਆ। ਮੈਂ ਕਹਿੰਦੀ ਸੀਗੀ, ਆ ਖੇਤ ਕਿਹਦੇ ਨੇ ਜਿਹੜੇ ਆਪਣੇ ਕੋਲੇ ਕੋਲੇ ਨੇ?
ਜਿੱਥੋਂ ਤੱਕ ਦੀਂਦੇ ਨੇ ਖੰਡ, ਆਪਣੀ ਨੇ ਸਾਰੇ।
ਅੱਛਾ, ਫਿਰ ਘਰ ਕਿਉਂ ਨਹੀਂ ਬਣਾਇਆ ਜੇ ਇੰਨੇ ਖੇਤ ਨੇ?
ਹਾਂ, ਉਹ ਘਰ ਜਿਹੜਾ ਆਪਣਾ ਦਾਦਾ ਸੀ ਨਾ, ਉਹ ਪੈਸਾ ਨਹੀਂ ਸੀ ਲਾਉਣ ਦਿੰਦਾ। ਉਹਨੂੰ ਸਵਰਗਵਾਸ ਹੋਏ ਨੂੰ ਹੋਏ ਦੋ ਕੁ ਸਾਲ ਆ, ਹੁਣ ਐ ਹੋ ਗਿਆ ਵੀ ਚੱਲ ਕੋਠੀ ਪਾ ਲਾਂਗੇ।
ਚੱਲ ਉਹ ਛੱਡ, ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਮੰਮੀ ਦੇ ਸਾਹਮਣੇ ਕਿਵੇਂ ਜਾਊਂਗੀ? ਮੇਰਾ ਨਾ ਮਨ ਜਾ ਕਰਦਾ ਵੀ ਮੈਂ ਮੰਮੀ ਨੂੰ ਮਿਲਿਆ ਵਾਂ।
ਉਹ ਕਮਲੀਏ, ਮੰਮੀ ਨੂੰ ਊਈਂ ਡਰੀ ਜਾਂਦੀ ਆ ਤੂੰ। ਮੰਮੀ ਕੋਲੇ ਜਾਣ ਨੂੰ ਕੀ ਹੁੰਦਾ, ਬਾਗ ਜੀ ਨੂੰ 4 ਦਿਨਾਂ ਨੂੰ ਉਹਨਾਂ ਦਾ ਗੁੱਸਾ, 4 ਦਿਨਾਂ ਤੋਂ ਬਾਅਦ ਆਪ ਹੀ ਮੰਮੀ ਆ ਜੂ, ਦੇਖ ਲਈ ਤੂੰ।
ਨਹੀਂ ਦੀਪ, ਮੰਮੀ ਇਹੋ ਜਿਹੀ ਨਹੀਂ ਹੈਗੀ ਚਾਰ ਦਿਨਾਂ ਦੇ ਗੁੱਸੇ ਢਾਲੇ ਕਰਨ ਵਾਲੀ, ਮੈਨੂੰ ਪਤਾ ਮੰਮੀ ਨਾ। ਤੂੰ ਦੇਖਿਆ ਨਾ ਉਹਦੇ ਖੇਤ 'ਚ ਕੀ ਹੋਇਆ ਸੀ?
ਦੇਖਿਆ ਮੈਂ, ਸਾਰਿਆਂ ਦੀਆਂ ਮੰਮੀਆਂ ਪਹਿਲਾਂ ਐਂ ਹੁੰਦੀਆਂ, ਜਦੋਂ ਕੋਰਟ ਮੈਰਿਜ ਹੋ ਜਾਣ ਨਾ, ਫੇਰ ਹੋਰ ਬਣ ਜਾਂਦੀਆਂ, ਸਭ ਮਿਲਣ ਵਰਤਣ ਲੱਗ ਜਾਂਦੇ ਆ। ਤੂੰ ਆਦੇ ਦਿਮਾਗ ਤੇ ਟੈਨਸ਼ਨ ਨਾ ਪਾ, ਤੈਨੂੰ ਮੈਂ ਇੰਨਾ ਪਿਆਰ ਕਰਦਾ ਯਾਰ, ਫੇਰ ਵੀ ਤੂੰ ਟੈਨਸ਼ਨ।
ਚੱਲ ਠੀਕ ਆ, ਕੋਈ ਗੱਲ ਨਹੀਂ। ਹੁਣ ਆਈ ਬਿਠਾਈ ਰੱਖੇਗਾ ਕਿ ਚਾਹ ਪਾਣੀ ਵੀ ਪਿਆਏਗਾ ਤੇਰੇ ਘਰ ਦਾ ਮੈਨੂੰ?
ਚਾਹ ਪਾਣੀ ਆਇਆ, ਤੈਨੂੰ ਰਸੋਈ ਸਾਈ ਦਿਖਾ ਦਿੰਦਾ, ਫਿਰ ਨਾਲੇ ਤੂੰ ਪੀ ਲਈ, ਬਣਾ ਲਈ, ਨਾਲੇ ਪੀ ਲਈ।
ਚੱਲ, ਅੱਜ ਮੈਂ ਪਹਿਲੇ ਦਿਨ ਤੇਰੇ ਘਰ ਆਈ ਆ, ਤੂੰ ਬਣਾ ਕੇ ਲਿਆ ਚਾਹ, ਤੇਰੇ ਹੱਥ ਦੀ ਪੀਊਂਗੀ।
ਚੱਲ ਮੈਂ ਬਣਾ ਕੇ ਲਿਆਉਣਾ ਗਾ।
ਠੀਕ ਹੈ।
ਬਹਿ ਜਾ ਆਰਾਮ ਨਾਲ, ਜੇ ਪੈਣਾ ਪੈ ਜਾ।
ਵੇਖਣ ਨੂੰ ਤਾਂ ਸਹੀ ਲੱਗ ਰਿਹਾ ਵੀ ਦੀਪ ਮੇਰੀ ਲਾਈਫ 'ਚ ਸਹੀ ਆ, ਪਰ ਘਰ ਬਾਰ ਜਾ ਦੇਖ ਕੇ ਮੈਨੂੰ ਐਂ ਲੱਗਦਾ ਕਿਤੇ ਮੈਂ ਹੋਰ ਹੀ ਨਾ ਕੋਈ ਸਿਆਪਾ ਪਾ ਲਿਆ ਹੋਵੇ। ਨਾਲੇ ਸਾਰੀ ਉਮਰ ਦਾ ਮੰਮੀ ਨਾਲ ਟੁੱਟ ਗਈ। ਮੈਨੂੰ ਤਾਂ ਐਵੇਂ ਟੈਨਸ਼ਨ ਹੋਈ ਜਾਂਦੀ ਹੈ ਵੀ ਕੀ ਬਣੂਗਾ। ਚਲ, ਇੰਨੀ ਜਲਦੀ ਬਣਾ ਵੀ ਲਿਆਏ ਚਾਹ?
ਲੈ ਰੀਤ, ਹੋਰ ਚਾਹ ਤੇ ਕੀ ਲੱਗਦਾ। ਲੈ ਐ ਕਰ, ਤੂੰ ਚਾਹ ਪੀ ਲੈ, ਪੀ ਕੇ ਰੈਸਟ ਕਰ ਲੈ, ਪੈ ਜਾ, ਤੇ ਮੈਂ ਵਾੜੀ ਚ ਗੇੜਾ ਮਾਰਿਆ ਮੈਂ। ਚੰਗਾ।
ਠੀਕ ਹੈ ਜੀ।
ਠੀਕ ਹੈ।
ਕੁਛ ਗਲਤ। ਚੱਲ ਤੂੰ ਤਾਂ ਬਾੜੀ 'ਚ ਵਗ ਗਿਆ। ਵੇਖਾਂ ਕੀ ਹੈ ਇਹਦੇ ਘਰੇ, ਕਿ ਮੈਨੂੰ ਹੀ ਪੰਪ ਮਾਰ ਕੇ ਲਿਆਇਆ। ਮੈਨੂੰ ਤਾਂ ਢੋਲ ਜਿਹਾ ਵੀ ਖਾਲੀ ਲੱਗਦਾ ਆ, ਖੋਲੇ ਜਿਹੇ ਬੰਨੀ ਬੈਠਾ, ਖਾਲੀ ਖਾਲ ਰੱਖ ਰੱਖੀ ਆ ਸਾਰੇ ਗੱਟਾਂ 'ਚ, ਆਟਾ ਵੀ ਨਹੀਂ ਹੈਗਾ। ਹਾਏ, ਭੁੱਖ ਲੱਗੀ ਪਈ ਆ, ਕੀ ਖਾਣ ਹੁਣ? ਪਹਿਲੀ ਵਾਰ ਤੈਨੂੰ ਮੈਂ ਕਹਿ ਵੀ ਨਹੀਂ ਸਕਦੀ ਵੀ ਮੈਂ ਆਹ ਖਾਣਾ, ਆਹ ਖਾਣਾ। ਆਖੂਗਾ ਵੀ ਅੱਜ ਤਾਂ ਆਈ ਆ, ਅੱਜ ਹੀ ਮੈਨੂੰ ਡਿਮਾਂਡਾਂ ਧਰੀ ਜਾਂਦੀ ਆ, ਆਹ ਲਿਆ ਦੇ, ਆਹ ਲਿਆ ਦੇ।
ਕੀ ਪਕਾਵਾਂ, ਕੀ ਖਵਾਵਾਂ, ਮੈਨੂੰ ਤਾਂ ਇਹਦਾ ਕੰਮ ਜਿਹਾ ਬਸ ਊਂ ਹੀ ਲੱਗਦਾ ਗਾ। ਆ ਇੱਕ ਮੰਜਾ ਖੜਾ ਕਰ ਰੱਖਿਆ ਇੱਥੇ, ਕੀ ਖਾਵਾਂ, ਕੀ ਬਣਾਵਾਂ। ਚਲ ਉਸੇ ਨੂੰ ਆ ਜਾਂਦੇ, ਉਸੇ ਨੂੰ ਪੁੱਛਦੀ ਆ ਵੀ ਤੂੰ ਤਾਂ ਐਂ ਕਹਿੰਦਾ ਸੀ ਸਾਡੇ ਆਹ ਗਾ, ਆਹ ਗਾ, ਆਹ ਗਾ, ਬੰਨੀ ਬੈਠਾ ਕੱਲੀਆਂ ਢੱਗੀਆਂ ਬੱਚੀਆਂ ਆਈਆਂ ਆ, ਗੱਟੇ ਨੇ ਉਹ ਵੀ ਖਲ ਦੇ ਭਰੇ ਪਏ ਨੇ, ਆਟਾ ਨਹੀਂ ਕੋਟਾ ਨਹੀਂ ਹੈਗਾ ਗਾ।
ਰੀਤ ਕਿੱਧਰ ਜਾਣੀ ਆ?
ਉਹ ਨਹੀਂ, ਉਹ ਨਾ ਮੈਂ ਆਟਾ ਵੇਖਦੀ ਸੀ, ਭੁੱਖ ਲੱਗੀ ਸੀ ਵੀ ਚੱਲ ਚਾਰ ਰੋਟੀਆਂ ਬਣਾ ਲੈਂਦੀ ਆਪਣੀਆਂ ਦੋਨਾਂ ਦੀਆਂ।
ਅੱਛਾ, ਕੋਈ ਨਾ, ਹੈ ਨਹੀਂ ਆਟਾ ਫਿਰ?
ਨਾ, ਮੈਂ ਗੱਟਾਂ 'ਚ ਵੇਖਿਆ ਸੀ, ਇਹਨਾਂ 'ਚ ਤਾਂ ਤੂੰ ਖਲੀ ਖਲ ਰੱਖ ਰੱਖੀ ਹੈਗੀ, ਆਟਾ ਪਿਹਾਇਆ ਨਹੀਂ?
ਪਿਆ ਨਹੀਂ ਆਟਾ, ਕੋਈ ਨਾ ਪਿਆ, ਕੋਈ ਕਰਦਾ ਮੈਂ ਇੰਤਜ਼ਾਮ, ਤੂੰ ਟੈਨਸ਼ਨ ਨਾ ਲੈ।
ਚੱਲ। ਚੰਗਾ, ਲਿਆਓ ਤੁਸੀਂ ਜਾ।
ਚੱਲ ਠੀਕ ਆ।
ਕੀ ਕਿਹੋ ਜਿਹਾ ਬੰਦਾ ਯਾਰ, ਆਟਾ ਵੀ ਨਹੀਂ ਰੱਖਦਾ। ਜਦੋਂ ਉਹਨੂੰ ਪਤਾ ਸੀ ਵੀ ਮੈਂ ਵਿਆਹ ਕੇ ਲਿਆਉਂਗਾ, ਕਮ ਸੇ ਕਮ ਆਟਾ ਤਾਂ ਪਿਹਾ ਕੇ ਰੱਖ ਲਾਂ। ਮੈਂ ਬੋਕਰ ਜੀ ਮਾਰਦਾ, ਆਟਾ ਲੈਣ ਗਏ ਆ, ਫਿਰ ਮੈਂ ਰੋਟੀਆਂ ਬਣਾ ਲੂੰਗੀ ਚਾਰ। ਆ ਗਏ ਤੁਸੀਂ?
ਹਾਂ ਆ ਗਈ ਰੀਤ, ਕੀ ਹਾਲ ਆ?
ਹਾਂ, ਉਹ ਹਾਲ ਤਾਂ ਤੈਨੂੰ ਪਤਾ ਹੀ ਆ ਯਾਰ, ਬੋਕਰ ਮਾਰੀ ਜਾਂਦੀ ਸੀ ਉਹ।
ਹੂੰ।
ਮੈਂ ਤੈਨੂੰ ਐ ਕਹਿੰਦੀ ਸੀ, ਲੈ ਆਏ ਆਟਾ ਤੁਸੀਂ?
ਆਟਾ ਰੀਤ ਯਾਰ ਕੱਲ ਨੂੰ ਲਿਆਉਂ, ਅੱਜ ਤਾਂ ਨਹੀਂ ਪਤਾ। ਅਸਲ ਗੱਲ ਕੀ ਆ, ਮੈਂ ਤੈਨੂੰ ਇਹ ਤਾਂ ਮੈਂ ਆਪਦੇ ਅਸਲ ਘਰ 'ਚ ਤੈਨੂੰ ਲਗਿਆ ਨਹੀਂ, ਅਸਲ ਘਰ ਤਾਂ ਮੇਰਾ ਹੈ ਹੀ ਨਹੀਂ ਇਹ ਤਾਂ।
ਤੇਰਾ ਕੀ ਮਤਲਬ, ਇਹ ਤੇਰਾ ਘਰ ਨਹੀਂ ਹੈਗਾ ਦੀਪ?
ਨਹੀਂ ਨਹੀਂ, ਇਹ ਮੇਰਾ ਘਰ ਨਹੀਂ, ਤਾਂ ਮੇਰੇ ਦੋਸਤ ਦਾ ਘਰ ਆ।
ਤੇ ਫਿਰ ਆਟਾ ਹੁਣ ਭੁੱਖੇ ਭਵਾਂਗੇ ਆਪਾਂ?
ਹੁਣ ਮੈਂ ਆਪਦੇ ਦੋਸਤ ਨੂੰ ਸਵਾਲ ਵੀ ਨਹੀਂ ਪਾ ਸਕਦਾ, ਕਿਉਂ ਇੱਕ ਤਾਂ ਉਹ ਤੋਂ ਘਰ ਲਈ ਬੈਠਾ, ਦੂਜਾ ਹੁਣ ਅਗਲੇ ਤੋਂ ਆਟਾ ਮੰਗੀ ਔਖਾ ਹੋ ਜਾਂਦਾ। ਕੋਈ ਨਾ, ਠੰਡੀ ਪੈ ਜੂ ਗੱਲ ਜਦੋਂ ਮੇਰੇ ਪਿਓ ਦਾ ਗੁੱਸਾ ਸ਼ਾਂਤ ਹੋ ਗਿਆ।
ਚੱਲ
ਤੂੰ ਮੇਰਾ ਆਪਣਾ ਘਰ ਤਾਂ ਨਾ ਦੇਖ ਕੇ ਭੁੱਖ ਲੈਂਦੀ ਆ, ਤੂੰ ਆਖੇਂਗੀ ਇੰਨਾ ਸੋਹਣਾ ਘਰ, ਆਪਣੀ ਤਾਂ ਕੋਠੀ ਪਈ ਹੋਈ ਆ।
ਅੱਛਾ, ਚੱਲ ਕੋਈ ਨਹੀਂ ਦੀਪ, ਆਪਣੀ ਜਦੋਂ ਜਲਦੀ ਕੋਠੀ ਬਣ ਗਈ, ਆਪਾਂ ਆਪਦੇ ਘਰੇ ਵਗ ਜਾਂਗੇ, ਠੀਕ ਆ?
ਹਾਂ, ਆਪਣੀ ਤਾਂ ਕੋਠੀ ਬਣੀ ਜਾਂਦੀ ਆ। ਮੇਰੀ ਗੱਲ ਸੁਣ, ਇੰਨੇ ਭਾਪੇ ਦਾ ਦਿਮਾਗ ਠੰਡਾ ਹੋ ਜੂ, ਨਾਲੇ ਕੋਠੀ ਬਣ ਜੂ, ਆਪਾਂ ਵਗ ਜਾਂ।
ਚੱਲ ਠੀਕ ਆ, ਕੋਈ ਨਹੀਂ। ਚੱਲ ਤੁਸੀਂ ਜਾਓ ਰੈਸਟ ਕਰੋ, ਮੈਂ ਬੋਕਰ ਮਾਰ ਕੇ ਆਉਣੀ ਆ।
ਹਾਂ, 2-4 ਦਿਨ ਔਖੀ ਸੌਖੀ ਕੱਟ ਲਾ।
ਕੋਈ ਨਾ।
ਕੌਣ ਹੈ? ਆ ਗਈ, ਆ ਗਈ। ਉਹੀ ਗੇਟ ਭੰਨਣ ਲੱਗ ਜਾਂਦੇ ਨੇ, 2 ਮਿੰਟ ਜਰਾਂਦ ਵੀ ਨਹੀਂ ਕਰ ਸਕਦੇ। ਓਹੋ, ਹੈ ਤੂੰ?
ਹਾਂ ਮਾਂ, ਮੈਂ।
ਰੀਤ, ਐਸਾ ਹਾਲਤ ਚ?
ਮਾਂ, ਮੈਂ ਵਿਆਹ ਕਰਾ ਲਿਆ ਦੀਪ ਨਾਲ।
ਨਾ ਹੁਣ ਵਿਆਹ ਤਾਂ ਕਰਾ ਲਿਆ, ਮੇਰੇ ਘਰੇ ਕਿਹੜੇ ਮੂੰਹ ਲੈ ਕੇ ਆਈ ਆ?
ਮਾਂ, ਮੈਨੂੰ ਨਹੀਂ ਪਤਾ ਸੀ ਵੀ ਉਹ ਇਹੋ ਜਿਹਾ ਬੰਦਾ ਨਿਕਲੂ। ਮੈਨੂੰ ਤਾਂ ਹੁਣ ਪਤਾ ਲੱਗਿਆ, ਨਾ ਉਹਦਾ ਕੋਈ ਘਰ ਨਾ ਬਾਰ, ਉਹਨੂੰ ਤਾਂ ਉਹਦੇ ਪਿਓ ਨੇ ਵੀ ਨਹੀਂ ਓਟਿਆ ਹੈਗਾ। ਮਾਂ, ਮੈਂ ਤਾਂ ਭੁੱਖੀ ਮਰਦੀ ਆ ਉਸ ਘਰ 'ਚ।
ਨੀ ਬੇਸ਼ਰਮੇ, ਤੂੰ ਹੁਣ ਕਿਵੇਂ ਵੜ ਗਈ ਮੇਰੇ ਘਰ ਦੇ ਵਿੱਚ? ਸਾਡੇ ਪਿੰਡ ਦੇ ਵਿੱਚ ਪੱਟੀ ਮੇਸ ਹੋ ਗਈ ਸਾਰੇ, ਅਸੀਂ ਲੋਕਾਂ ਨੂੰ ਮੂੰਹ ਦਿਖਾਉਣ ਜੋਗਰੇ ਨਹੀਂ, ਹਜੇ ਤੂੰ ਮੇਰੇ ਘਰੇ ਵੜਦੀ ਆ?
ਮਾਂ, ਐ ਨਾ ਕਰ ਤੂੰ, ਮੈਂ ਕਿੱਥੇ ਜਾਊਂਗੀ? ਮੈਂ ਬਹੁਤ ਵੱਡੀ ਗਲਤੀ ਕਰਕੇ ਪਛਤਾਈ ਜਾਂਦੀ ਹਾਂ ਪਹਿਲੀ। ਮਾਂ, ਐ ਨਾ ਕਰ, ਮੈਨੂੰ ਆਪਣੇ ਘਰ 'ਚ ਰਹਿਣ ਵਾਸਤੇ ਜਗ੍ਹਾ ਦੇ ਦੇ ਮਾਂ।
ਤੂੰ ਮੇਰੀ ਗੱਲ ਸੁਣ ਲੈ, ਇਸ ਘਰ ਦੇ ਵਿੱਚ ਤੇਰੇ ਲਈ ਕੋਈ ਜਗ੍ਹਾ ਨਹੀਂ।
ਨਾ ਮਾਂ, ਐ ਨਾ ਕਰ ਮਾਂ, ਰੱਬ ਦਾ ਵਾਸਤਾ ਮਾਂ।
ਦਫਾ ਹੋ। ਮੈਂ ਕਹ ਤੈਨੂੰ ਮੈਂ ਕਹ ਦੇਣਾ, ਦਫਾ ਹੋ ਮੇਰੇ ਘਰ ਦੇ ਵਿੱਚ।
ਨਹੀਂ ਮਾਂ, ਮਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਬਾਈ ਨੇ ਨਵਾਂ ਚੈਨਲ ਬਣਾਇਆ, ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਨਾਂ ਨੇ ਵੀਡੀਓ ਅਪਲੋਡ ਕਰਨੀ ਹੈ ਫਸਟ, ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਵੀਡੀਓ ਨੂੰ। ਬਾਈ, ਤੁਹਾਡੇ ਚੈਨਲ ਦਾ ਨਾਮ ਦੱਸ ਦਿਓ।
Maan Mansa PB31।
ਹਾਂਜੀ, ਹੁਣ ਆਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।
ਧੰਨਵਾਦ।